ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੈਨਲ Rav News. ਹੁਣ ਡਾਕਘਰ ਜਾ ਕੇ ਬੈਂਕਿੰਗ ਕਰਨ ਲਈ ਨਾ ਅੰਗੂਠੇ ਦੀ ਪਛਾਣ ਦੀ ਲੋੜ ਹੋਵੇਗੀ ਤੇ ਨਾ ਹੀ O T P ਦੇ ਏਜੰਟ ਦੀ ਲੋੜ ਹੋਵੇਗੀ। ਇੰਡੀਆ ਪੋਸਟ ਪੇਮੈਂਟਸ ਬੈਂਕ ਨੇ ਦੇਸ਼ ਭਰ ਵਿੱਚ ਆਧਾਰਿਤ ਚਿਹਰਾ ਪ੍ਰਮਾਣਿਤਕਰਨ ਸੇਵਾ ਸ਼ੁਰੂ ਕੀਤੀ ਹੈ, ਜਿਸ ਨਾਲ ਹੁਣ ਗਾਹਕ ਸਿਰਫ ਆਪਣੇ ਚਿਹਰੇ ਨਾਲ ਹੀ ਖਾਤਾ ਖੋਲ੍ਹ ਸਕਣਗੇ, ਬੈਲੈਂਸ ਚੈਕਿੰਗ ਕਰ ਸਕਣਗੇ, ਪੈਸੇ ਭੇਜ ਸਕਣਗੇ ਤੇ ਬਿੱਲਾਂ ਦਾ ਭੁਗਤਾਨ ਵੀ ਕਰ ਸਕਣਗੇ। ਇਹ ਸੇਵਾ ਉਹਨਾਂ ਲੋਕਾਂ ਲਈ ਵਿਸ਼ੇਸ਼ ਤੌਰ ਤੇ ਲਾਭਦਾਇਕ ਹੋਵੇਗੀ, ਜਿਨ੍ਹਾਂ ਨੂੰ ਹੁਣ ਤੱਕ ਅੰਗੂਠੇ ਦੀ ਪਛਾਣ ਜਾਂ O T P ਪ੍ਰਣਾਲੀ ਤੱਕ ਸੰਬੰਧਿਤ ਤਕਨੀਕੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਤਕਨਾਲੋਜੀ ਬਜ਼ੁਰਗਾਂ, ਦਿਵਿਆਂਗਾਂ ਅਤੇ ਦੂਰ ਦੁਰੇਡੇ ਪੇਂਡੂ ਖੇਤਰਾਂ ਵਿੱਚ ਰਹਿਣ ਵਾਲੇ ਨਾਗਰਿਕਾਂ ਦੇ ਲਈ ਬੈਂਕਿੰਗ ਬਹੁਤ ਆਸਾਨ ਕਰ ਦੇਵੇਗੀ। ਚਿਹਰਾ ਪ੍ਰਮਾਣਿਤ ਪ੍ਰਣਾਲੀ ਨੂੰ ਭਾਰਤੀ ਲਿਖਣ ਪ੍ਰਣਾਲੀ ਅਥਾਰਟੀ ਦੇ ਮਿਆਰਾਂ 'ਤੇ ਵਿਕਸਤ ਕੀਤਾ ਗਿਆ ਹੈ। ਇਹ ਪਹਿਲ ਡਿਜੀਟਲ ਇੰਡੀਆ ਮੁਹਿੰਮ ਨੂੰ ਮਜ਼ਬੂਤ ਬਣਾਉਂਦੀ ਹੈ ਅਤੇ ਨਾਲ ਹੀ ਅਜਿਹੀ ਪ੍ਰਣਾਲੀ ਬਣਾਉਂਦੀ ਹੈ ਜੋ ਪੂਰੀ ਤਰ੍ਹਾਂ ਸੰਪਰਕ ਰਹਿਤ ਅਤੇ ਸੁਰੱਖਿਅਤ ਹੈ। ਆਈ ਪੀ ਪੀ ਬੀ ਦੇ ਅਨੁਸਾਰ ਇਹ ਸੇਵਾ ਜਲਦੀ ਹੀ ਦੇਸ਼ ਭਰ ਦੇ ਵਿੱਚ ਇੱਕ ਪੁਆਇੰਟ ਸੋਲਾਂ ਲੱਖ ਡਾਕਘਰਾਂ ਅਤੇ ਤਿੰਨ ਲੱਖ ਤੋਂ ਵੱਧ ਡਾਕ ਕਰਮਚਾਰੀਆਂ ਰਾਹੀਂ ਗਾਹਕਾਂ ਲਈ ਉਪਲਬਧ ਕਰਵਾਈ ਜਾਵੇਗੀ। ਇਹ ਕਦਮ ਆਪਕਾ ਬੈਂਕ ਆਪਕੇ ਦੁਆਰ ਮਿਸ਼ਨ ਤਹਿਤ ਵਿੱਤੀ ਸਮਾਵੇਸ਼ ਨੂੰ ਡੂੰਘਾ ਕਰਨ ਲਈ ਇੱਕ ਵੱਡਾ ਬਦਲਾਅ ਹੈ। ਮਹਾਂਮਾਰੀ ਜਾਂ ਕਿਸੇ ਹੋਰ ਸਿਹਤ ਐਮਰਜੈਂਸੀ ਦੀ ਸਥਿਤੀ ਵਿੱਚ ਜਦੋਂ ਸਰੀਰਕ ਸੰਪਰਕ ਤੋਂ ਬਚਣਾ ਜ਼ਰੂਰੀ ਹੋ ਜਾਂਦਾ ਹੈ, ਤਾਂ ਇਹ ਚਿਹਰਾ ਪ੍ਰਮਾਣਿਤਕਰਨ ਦੀ ਤਕਨਾਲੋਜੀ ਬਹੁਤ ਪ੍ਰਭਾਵਸ਼ਾਲੀ ਸਾਬਤ ਹੋਵੇਗੀ। ਇਹ ਨਾ ਸਿਰਫ ਲੈਣ ਦੇਣ ਨੂੰ ਤੇਜ਼ ਕਰੇਗੀ ਅਤੇ ਆਸਾਨ ਵੀ ਬਣਾ ਦੇਵੇਗੀ, ਸਗੋਂ ਬੈਂਕਿੰਗ ਸੇਵਾਵਾਂ ਸਾਰੀਆਂ ਹੀ ਵਧੇਰੇ ਪਹੁੰਚਣਯੋਗ, ਸੁਰੱਖਿਅਤ ਹੀ ਨੂੰ ਵੀ ਬਣਾ ਦੇਵੇਗੀ। ਅਜਿਹੀਆਂ ਹੋਰ ਖਬਰਾਂ ਨਾਲ ਜਾਣਨ ਲਈ ਸਾਡੇ ਚੈਨਲ ਨਾਲ ਜੁੜੇ ਰਹਿਣਾ। ਮਿਲਦੇ ਹਾਂ ਅਜਿਹੀਆਂ ਹੋਰ ਖਬਰਾਂ ਦੇ ਨਾਲ। ਧੰਨਵਾਦ ਜੀ।